ਦੋਸਤੋ, Sangram T V ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਸੈਨੇਟ ਦੀ ਦੇ ਚੋਣ ਦਾ ਜਿਹੜਾ ਸ਼ਡਿਊਲ ਹੈ, ਉਹਦੇ ਅਨਾਉਂਸਮੈਂਟ ਲਈ ਮੋਰਚਾ ਲੱਗਿਆ ਹੋਇਆ ਹੈ ਤੇ ਪੰਜਾਬ ਯੂਨੀਵਰਸਿਟੀ ਘੇਸਲ ਮਾਰ ਕੇ ਬੈਠੀ ਹੈ ਤੇ ਕੇਂਦਰ ਸਰਕਾਰ ਹੈ ਜਿਹੜੀ ਇਹਦੇ ਤੇ ਰਾਜਨੀਤੀ ਕਰਨ ਲੱਗੀ ਹੋਈ ਹੈ। ਜਿਹੜੀ ਪਿਛਲੇ ਦਿਨੀ ਜ਼ੋਨਲ ਨਾਰਥਰਨ ਜ਼ੋਨਲ ਕੌਂਸਲ ਦੀ ਮੀਟਿੰਗ ਫਰੀਦਾਬਾਦ ਦੇ ਵਿੱਚ ਹੋਈ ਅਮਿਤ ਸ਼ਾਹ ਜੀ ਦੀ ਪ੍ਰਧਾਨਗੀ ਹੇਠ, ਉਹਦੇ ਵਿੱਚ ਇਹ ਕਹਿ ਕੇ ਪੰਜਾਬ ਦੇ ਉੱਤੇ ਬਹੁਤ ਵੱਡਾ ਅਹਿਸਾਨ ਕੀਤਾ ਗਿਆ ਕਿ ਹਰਿਆਣਾ ਸਰਕਾਰ ਨੇ ਕੇਂਦਰ ਕੋਲ ਕਿਹਾ ਕਿ ਅਸੀਂ ਸਾਡੇ ਜਿਹੜੇ ਅੰਬਾਲਾ ਤੇ ਹੋਰ ਦੋ ਤਿੰਨ ਜ਼ਿਲ੍ਹਿਆਂ ਦੇ ਜਿਹੜੇ ਕਾਲਜ ਨੇ ਉਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨਾਲ ਜੋੜਨਾ ਚਾਹੁੰਦੇ ਹਾਂ। ਅਸੀਂ ਉਹਦੇ ਤੇ ਹਾਲੇ ਫੈਸਲਾ ਨਹੀਂ ਕੀਤਾ। ਉਹਦੀ ਜਿਹੜੀ ਨੋਡਲ ਏਜੰਸੀ ਹੈ ਉਹ ਭਾਰਤ ਸਰਕਾਰ ਦਾ ਜਿਹੜਾ ਹਾਇਰ ਐਜੂਕੇਸ਼ਨ ਮਹਿਕਮਾ ਹੈ ਉਹ ਹੈ, ਉਹਨੇ ਇਹਦੇ ਤੇ ਫੈਸਲਾ ਹਜੇ ਕਰਨਾ ਹੈ ਤੇ ਉਹਨੇ ਇਹਦੇ ਉੱਤੇ ਜਿਹੜੀ ਕਾਨੂੰਨੀ ਰਾਏ ਵੀ ਮੰਗੀ ਹੈ, ਇਹ ਕਿਹਾ। ਤੇ ਨਾਲ ਅਮਿਤ ਸ਼ਾਹ ਜੀ ਅਹਿਸਾਨ ਕਰਦੇ ਹੋਏ ਪੰਜਾਬ ਦੇ ਉੱਤੇ ਇਹ ਕਹਿ ਰਹੇ ਹੈ ਕਿ ਪੰਜਾਬ ਤੇ ਹਰਿਆਣੇ ਨੂੰ ਬਹਿ ਕੇ ਇਹ ਮਸਲਾ ਆਪ 'ਚ ਹੱਲ ਕਰ ਲੈਣਾ ਚਾਹੀਦਾ ਹੈ। ਇੱਕ ਜਿਹੜੀ ਗੱਲ ਕੋਈ ਹੈ ਹੀ ਨਹੀਂ ਕਿਤੇ, ਉਸ ਗੱਲ ਨੂੰ ਪੈਦਾ ਕੀਤਾ ਜਾ ਰਿਹਾ ਹੈ ਪਿਛਲੇ ਕਈ ਸਾਲਾਂ ਤੋਂ। ਪਹਿਲਾਂ ਅੰਦਰੋਂ ਅੰਦਰ ਹੀ ਦਬਦੀ ਸੀ, ਹੁਣ ਓਪਨਲੀ ਬਿੱਲੀ ਥੈਲੇ ਤੋਂ ਬਾਹਰ ਆ ਗਈ ਹੈ। ਅਮਿਤ ਸ਼ਾਹ ਜੀ, ਅਸੀਂ ਬੜੀ ਵਿਨਮਰਤਾ ਸਹਿਤ ਤੁਹਾਡੇ ਸਾਹਮਣੇ ਕੁਝ ਤੱਥ ਰੱਖਣਾ ਚਾਹੁੰਦੇ ਹਾਂ ਕਿ ਪੰਜਾਬ ਯੂਨੀਵਰਸਿਟੀ ਜਦੋਂ ਉੱਥੇ ਲਾਹੌਰ ਦੇ ਵਿੱਚ ਅਠਾਰਾਂ ਸੌ ਬਿਆਸੀ ਚ ਬਣਦੀ ਹੈ, ਉਸ ਤੋਂ ਬਾਅਦ ਸੰਤਾਲੀ ਦੇ ਵਿੱਚ ਇੱਥੇ ਸੋਲਨ ਆਉਂਦੀ ਹੈ ਤੇ Punjab university East Punjab act Punjab university ਦਾ ਬਣਦਾ ਹੈ, ਉਹਦੇ ਤਹਿਤ ਇਹ ਐਸਟੈਬਲਿਸ਼ ਹੁੰਦੀ ਹੈ। ਜਦੋਂ ਛਿਆਹਠ ਦੇ ਵਿੱਚ ਹਰਿਆਣਾ ਤੇ ਹਿਮਾਚਲ ਹੁੰਦੇ ਹੈ ਤਾਂ ਉਦੋਂ ਇਸ ਯੂਨੀਵਰਸਿਟੀ ਨੂੰ ਇੰਟਰਸਟੇਟ ਬਾਡੀ ਕਾਰਪੋਰੇਟ ਬਣਾ ਦਿੱਤਾ ਜਾਂਦਾ ਹੈ। ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਵੀ ਇਹਨਾਂ ਦੇ ਨੁਮਾਇੰਦੇ ਹੁੰਦੇ ਸੀ, ਉਹ ਵੀ ਸੀ, ਤੇ ਇਸੇ ਤਰ੍ਹਾਂ ਨਾਲ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੀ ਸੀ। ਜਦੋਂ ਪੰਜਾਬ ਹਰਿਆਣੇ ਨੇ ਆਪਣੀ ਐਗਰੀਕਲਚਰ ਯੂਨੀਵਰਸਿਟੀ ਹਿਸਾਰ ਦੇ ਵਿੱਚ ਬਣਾ ਲਈ ਤਾਂ ਉਹ ਹਰਿਆਣੇ ਦਾ ਇੱਥੋਂ ਦੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਕਲੇਮ ਖਤਮ ਹੋ ਗਿਆ। ਹਿਮਾਚਲ ਨੇ ਬਣਾ ਲਈ, ਉਹਨਾਂ ਦਾ ਕਲੇਮ ਖਤਮ ਹੋ ਗਿਆ। ਹੁਣ ਤੁਸੀਂ ਸ਼੍ਰੋਮਣੀ ਕਮੇਟੀ ਵੀ ਬਣਾ ਲਈ, ਤੁਹਾਡਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਂ ਕਲੇਮ ਖਤਮ ਹੋ ਗਿਆ। ਪੰਜਾਬ ਦੇ ਪੰਜਾਬ ਯੂਨੀਵਰਸਿਟੀ ਦੇ ਸੰਬੰਧ ਸੀ ਵੀ ਜਦੋਂ ਜਦੋਂ ਕੋਈ ਹੋਰ ਇਹ ਕਰ ਲੈਣਗੇ ਤਾਂ ਇਹ ਪੰਜਾਬ ਦੀ ਹੋ ਜੂਗੀ ਤੇ ਚੰਡੀਗੜ੍ਹ ਖੁਦ ਵੀ ਪੰਜਾਬ ਦਾ ਹੋਣਾ ਸੀ। ਟੈਂਪਰੇਰੀ ਅਰੇਂਜਮੈਂਟ ਸੀਗਾ ਇੱਕ ਕਰਿਆ ਹੋਇਆ। ਹੁਣ ਹਰਿਆਣੇ ਨੇ ਆਪਣੇ ਕਾਲਜ ਬਿਨਾਂ ਕਿਸੇ ਦਬਾਅ ਦੇ ਬਹੁਤ ਸਾਲ ਪਹਿਲਾਂ, ਕਈ ਦਹਾਕੇ ਪਹਿਲਾਂ ਆਪਣੇ ਕਾਲਜ ਇਸ ਯੂਨੀਵਰਸਿਟੀ ਨਾਲੋਂ ਅਲੱਗਾ ਕਰਕੇ ਆਪਣੀਆਂ ਯੂਨੀਵਰਸਿਟੀਆਂ ਨਾਲ ਜੋੜ ਲਏ, ਕੁਰੂਕਸ਼ੇਤਰਾ ਯੂਨੀਵਰਸਿਟੀ ਨਾਲ ਜੋੜ ਲਏ, ਹਿਮਾਚਲ ਨੇ ਜੋੜ ਲਈ। ਉਹਨਾਂ ਦਾ ਇਹਦੇ 'ਚ ਕੋਈ ਲਾਗਾ ਦੇਗਾ ਨਹੀਂ ਬਚਿਆ। ਹੁਣ ਉਹ ਮੁੱਦਾ ਹੀ ਹੈ ਨਹੀਂਗਾ।
ਹਰਿਆਣਾ ਸਾਡਾ ਭਰਾ ਏ, ਸਾਡੀ ਉਹਨਾਂ ਨਾਲ ਨਿੱਜੀ ਕੋਈ ਲੜਾਈ ਨਹੀਂ ਹੈ, ਨਾ ਇਸ ਤਰ੍ਹਾਂ ਦੀ ਹੈ। ਤੁਸੀਂ ਜਾਣ ਬੁੱਝ ਕੇ ਇਸ ਲੜਾਈ ਨੂੰ ਪਵਾਉਣਾ ਚਾਹੁੰਦੇ ਹੋ, ਕਿਉਂਕਿ ਤੁਹਾਡਾ ਬੀਜੇਪੀ ਦਾ ਕੰਮ ਹੀ ਇਹ ਹੈ ਵੀ ਜਿੱਥੇ ਜਿਹੜੀ ਵੀ ਕੋਈ ਗੱਲ ਹੋ ਸਕਦੀ ਹੈ, ਕਿਸੇ ਨਾ ਕਿਸੇ ਰੂਪ 'ਚ ਉਹਨਾਂ ਨੂੰ ਕਿਵੇਂ ਨਾ ਕਿਵੇਂ ਨਾ ਲੜਾ ਕੇ ਰੱਖੋ, ਸੂਣ ਖੜੀ ਕਰਕੇ ਰੱਖੋ। ਤੁਸੀਂ ਇਹ ਇੱਕ ਨਵੀਂ ਸੂਣ ਖੜੀ ਕੀਤੀ ਹੈ। ਅਸੀਂ ਬੜਾ ਵਿਨਮਰਤਾ ਸਹਿਤ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਪੰਜਾਬ ਵੀ ਚੰਡੀਗੜ੍ਹ ਦਾ ਹੈ, ਉਹਨੂੰ ਪੰਜਾਬ ਨੂੰ ਦਿਓ ਤੇ ਨਾਲ ਦੀ ਨਾਲ ਯੂਨੀਵਰਸਿਟੀ ਮਿਲ ਜਾਣੀ ਹੈ, ਮੁੱਦਾ ਖਤਮ। ਜਿੰਨਾ ਚਿਰ ਪੰਜਾਬ ਚੰਡੀਗੜ੍ਹ ਨੂੰ ਨਹੀਂ ਮਿਲਦਾ, ਓਨਾ ਚਿਰ ਪੰਜਾਬ ਦੀ ਸੈਨੇਟ ਪੁਰਾਣੇ ਢੰਗ ਨਾਲ ਮਿਲੇ ਤੇ ਉਸ ਨੂੰ ਸਟੇਟ ਯੂਨੀਵਰਸਿਟੀ ਬਣਾਉਣ ਲਈ ਸਟੇਟ ਦੀ ਗਵਰਨਮੈਂਟ ਵੀ ਕਰੇ ਫੈਸਲਾ ਕਿ ਵੀ ਇਹਦਾ ਜਿਹੜਾ ਚਾਂਸਲਰ ਹੈ ਉਹ ਗਵਰਨਰ ਹੋਊਗਾ ਤੇ ਗਵਰਨਰ ਯੂਟੀ ਦਾ ਵੀ ਐਡਮਿਨਿਸਟ੍ਰੇਟਰ ਹੈ। ਸੋ ਪੰਜਾਬ ਦੇ ਕਾਲਜ ਨੇ ਯੂਨੀਵਰਸਿਟੀ ਨਾਲ ਜਾਂ ਚੰਡੀਗੜ੍ਹ ਦੇ ਹੈ। ਜੇ ਚੰਡੀਗੜ੍ਹ ਜਿੰਨਾ ਚਿਰ ਯੂਟੀ ਹੈ ਪੰਜਾਬ ਨੂੰ ਨਹੀਂ ਮਿਲਦਾ, ਓਨਾ ਚਿਰ ਉਹਦਾ ਐਡਮਿਨਿਸਟ੍ਰੇਟਰ ਪੰਜਾਬ ਦਾ ਗਵਰਨਰ ਹੀ ਹੈ, ਜਾਣੀ ਕਿ ਉਹ ਉਹ ਚਾਂਸਲਰ ਹੋਵੇ। ਤੁਹਾਡੀ ਤਾਂ ਲਾਗਾ ਦੇਗਾ ਹੀ ਨਹੀਂ ਕੋਈ। ਤੂੰ ਕਹਿੰਦੇ ਤੂੰ ਕੌਣ? ਕਹਿੰਦਾ ਮੈਂ ਖਾਬ ਖਾ। ਤੁਸੀਂ ਤਾਂ ਐਵੇਂ ਖਾਬ ਖਾ ਵਿੱਚ ਵੜੇ ਹੋਏ ਹੋ। ਸਾਡੇ ਪੰਜਾਬ ਦੀ ਸਰਕਾਰਾਂ ਦੀਆਂ ਨਲਾਇਕੀਆਂ ਨਾਲ, ਪਿਛਲੀਆਂ ਕੇਂਦਰ ਸਰਕਾਰਾਂ ਦੀਆਂ ਨਲਾਇਕੀਆਂ ਕਰਕੇ ਤੁਸੀਂ ਤਾਂ ਤਾਂ ਚੌਧਰੀ ਬਣੇ ਹੋਏ ਹੋ। ਤੁਹਾਡੀ ਚੌਧਰ ਦੀ ਕੋਈ ਲੋੜ ਨਹੀਂ ਹੈ ਇੱਥੇ। ਦੂਜੀ ਗੱਲ ਅਸੀਂ ਕਹਿਣਾ ਚਾਹੁੰਦੇ ਹਾਂ, ਪਿਛਲੇ ਦਿਨਾਂ ਦੇ ਵਿੱਚ ਇੱਕ ਪੁਰਾਣੀ ਵਿਦਿਆਰਥਣ ਕੁੜੀ ਹੈ ਉੱਥੋਂ ਦੀ, ਅਮਨਦੀਪ, ਅੱਜ ਕੱਲ੍ਹ ਜਮਹੂਰੀ ਅਧਿਕਾਰ ਸਭਾ ਨਾਲ ਕੰਮ ਕਰਦੀ ਹੈ। ਉਸ ਨੇ ਯੂਨੀਵਰਸਿਟੀ ਦੇ ਬਾਰੇ ਚ ਵੀਡੀਓ ਬਣਾਈਆਂ, ਬਹੁਤ ਸਾਰੀਆਂ ਬਣਾਈਆਂ ਨੇ, ਅਸੀਂ ਵੀ ਬਣਾਉਂਦੇ ਹਾਂ। ਉਹਨੂੰ ਕਿਸੇ ਅਨਨੋਨ ਨੰਬਰ ਤੋਂ ਧਮਕੀਆਂ ਮਿਲੀਆਂ ਨੇ ਵੀ ਤੂੰ ਬੋਲਣਾ ਬੰਦ ਕਰ ਦੇ, ਤੇਰਾ ਕਰ ਦਿਆਂਗੇ, ਫਲਾਣਾ ਕਰ ਦਿਆਂਗੇ। ਅਸੀਂ ਉਹਦੀ ਸਖਤ ਨਿੰਦਿਆ ਕਰਦੇ ਹਾਂ। ਗ੍ਰਹਿ ਮੰਤਰੀ ਜੀ, ਜੇ ਚੰਡੀਗੜ੍ਹ ਦੇ ਨਾਲ ਲੱਗਦੀ ਗੱਲ ਤੇ ਜਿੱਥੇ ਹਾਲ ਦੀ ਘੜੀ ਤੁਹਾਡਾ ਅਧਿਕਾਰ ਹੈ, ਕੋਈ ਕੁਝ ਹੁੰਦਾ ਹੈ ਤਾਂ ਆਪਣਾ ਪੜਿਆ ਵਿਚਾਰ ਲਿਓ। ਬਹੁਤ ਹੀ ਮਾੜੀ ਗੱਲ ਹੈ ਇਹ, ਇਸ ਤਰ੍ਹਾਂ ਦੀਆਂ ਧਮਕੀਆਂ ਕਿਸੇ ਕੁੜੀ ਨੂੰ ਦੇਣੀਆਂ, ਇਹ ਬਰਦਾਸ਼ਤ ਨਹੀਂ ਕਰਨੀਆਂ ਪੰਜਾਬ ਨੇ, ਇਹ ਵੀ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਉਹ ਇਹ ਹੈ ਕਿ ਜਿਹੜਾ ਟੀ ਸੀ ਐਸ ਕੰਪਨੀ ਹੈ ਇੱਕ, ਟਾਟਾ ਕੰਸਲਟੈਂਸੀ ਸਰਵਿਸਿਜ਼, ਉਹਨੇ ਪਿਛਲੇ ਕੁਝ ਕਾਫੀ ਸਾਲ ਤੋਂ ਪਹਿਲਾਂ ਇੱਕ ਮੁਲਾਜ਼ਮ ਜਿਹੜਾ ਉਹਨਾਂ ਦਾ, ਉਹਨੇ ਛੁੱਟੀ ਮੰਗੀ ਕਿ ਉਹਦਾ ਪਿਓ ਮੁੰਬਈ ਦੇ ਕਿਸੇ ਹਸਪਤਾਲ ਦੇ ਆਈ ਸੀ ਯੂ ਦੇ ਵਿੱਚ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਸੀ। ਉਹਨੇ ਕਿਹਾ ਮੇਰਾ ਪਿਓ ਬਹੁਤ ਬਿਮਾਰ ਹੈ, ਮੈਨੂੰ ਛੁੱਟੀ ਦੇ ਦਿਓ। ਉਹਦੇ ਖਾਤੇ ਛੁੱਟੀਆਂ ਪਈਆਂ ਸੀ, ਛੁੱਟੀ ਦੇਣ ਦੀ ਬਜਾਏ ਉਹਨੂੰ ਨੌਕਰੀ ਤੋਂ ਕੱਢਤਾ। ਜਦੋਂ ਨੌਕਰੀ ਤੋਂ ਕੱਢਤਾ ਤਾਂ ਉਹਨੇ ਕਿਹਾ ਵੀ ਮੈਨੂੰ ਜਿਹੜਾ ਹੈ ਮੇਰਾ ਜੋ ਬਣਦੀ ਗ੍ਰੈਚੁਇਟੀ ਹੈ, ਸਾਰਾ ਕੁਝ ਮੇਰਾ ਦਿਓ ਤੁਸੀਂ, ਜਿਹੜੇ ਜਿਹੜੇ ਮੇਰੇ ਡਿਊਜ਼ ਬਣਦੇ ਆ। ਉਹ ਕਹਿੰਦੇ ਨਾ, ਤੈਨੂੰ ਕੱਖ ਨਹੀਂ ਦੇਣਾ। ਉਹ ਲੇਬਰ ਮਹਿਕਮੇ ਕੋਲ ਗਿਆ, ਲੇਬਰ ਕਮਿਸ਼ਨਰ ਨੇ ਉਹਦੇ ਹੱਕ 'ਚ ਫੈਸਲਾ ਕਰਤਾ ਤੇ ਨਾਲ ਉਹਨੂੰ ਝਾੜ ਪਾਈ ਹੈ। ਇਹ ਤਾਂ ਹੈਗੀ ਖਬਰ। ਖਬਰ ਦੀ ਖਬਰ ਜਿਹੜੀ ਅਸੀਂ ਲੈਣੀ ਚਾਹੁੰਦੇ ਆ ਉਹ ਇਹ ਹੈ ਕਿ ਵੀ ਭਾਰਤ ਸਾਰੀ ਦੁਨੀਆ ਦੇ ਵਿੱਚ ਜਿਹੜਾ ਕਾਰਪੋਰੇਟਾਂ ਦਾ ਬੋਲਬਾਲਾ ਹੈ, ਭਾਰਤ ਦੇ ਵਿੱਚ ਵੀ ਜਿਹੜੇ ਕਾਰਪੋਰੇਟ ਨੇ, ਉਹ ਟਾਟਾ ਕੰਪਨੀ ਹੋਵੇ, ਚਾਹੇ ਇਨਫੋਸਿਸ ਕੰਪਨੀ ਹੋਵੇ ਤੇ ਚਾਹੇ ਦੂਜੀਆਂ ਹੋਣ, ਇਹ ਜਿਹੜੀਆਂ ਨੇ ਬੰਦਿਆਂ ਨੂੰ ਸਿਰਫ ਤੇ ਸਿਰਫ ਗੁਲਾਮ ਸਮਝਦੀਆਂ ਨੇ, ਇਨਸਾਨ ਨਹੀਂ ਸਮਝਦੀਆਂ।
ਇੱਕ ਬੰਦੇ ਦਾ ਪਿਓ ਡੈਥ ਬੈੱਡ ਤੇ ਪਿਆ ਤੇ ਤੁਸੀਂ ਉਹਨੂੰ ਛੁੱਟੀ ਨਾ ਦਿਓ ਤੇ ਉਹਦੇ ਉਹਨੂੰ ਨੌਕਰੀ ਤੋਂ ਕੱਢ ਦਿਓ, ਜਿਹੜੇ ਉਹਨੂੰ ਚਾਰ ਪੈਸੇ ਤਨਖਾਹ ਦੇ ਮਿਲਦੇ ਆ ਉਹ ਵੀ ਬੰਦ ਕਰ ਦਿਓ। ਇਹ ਬਹੁਤ ਹੀ ਗੈਰ ਮਨੁੱਖੀ ਵਰਤਾਰਾ ਹੈਗਾ। ਇਸੇ ਵਰਤਾਰੇ ਦੇ ਤਹਿਤ ਕੁਝ ਸਮਾਂ ਪਹਿਲਾਂ ਇਨਫੋਸਿਸ ਦਾ ਜਿਹੜਾ ਫਾਊਂਡਰ ਹੈਗਾ ਨਾਰਾਇਣ, ਉਹ ਉਸ ਨੇ ਬਿਆਨ ਦਿੱਤਾ ਸੀ ਕਿ ਸਾਡੇ ਦੇਸ਼ ਦੀ ਤਰੱਕੀ ਲਈ ਸਾਨੂੰ ਸਾਰਿਆਂ ਨੂੰ ਸੱਤਰ ਸੱਤਰ ਘੰਟੇ ਹਫ਼ਤੇ 'ਚ ਕੰਮ ਕਰਨਾ ਚਾਹੀਦਾ। ਬੜੀ ਉਹਦੀ ਨਿੰਦਿਆ ਹੋਈ ਸੀਗੀ। ਇਹ ਦੇਸ਼ ਲਈ ਇਹ ਜਿਹੜਾ ਕੰਮ ਕਰਦੇ ਆ ਉਹ ਦੇਸ਼ ਦੇ ਕੰਮ ਨਹੀਂ ਆਉਂਦਾ। ਦੇਸ਼ ਦੇ ਵਿੱਚ ਤਾਂ ਉਹਦਾ ਮੁੰਡੇ ਦਾ ਪਿਓ ਵੀ ਸ਼ਾਮਲ ਹੈ, ਉਹਦੀ ਸੇਵਾ ਕਰਨਾ ਉਹਦਾ ਫਰਜ਼ ਵੀ ਹੈ। ਤੇ ਤੁਸੀਂ ਦੂਜਾ ਫਿਰ ਇੱਕ ਜਿਹੜਾ ਸੀਗਾ ਲਾਰਸਨ ਐਂਡ ਟਿਊਬਰੋ the chairman mister Subramaniam, ਉੱਥੇ ਲੋਕਾਂ ਨੇ ਮੁੱਦਾ ਉਠਾਇਆ ਵੀ ਸਾਨੂੰ ਸ਼ਨੀਵਾਰ ਕਿਉਂ ਸੱਦਿਆ ਹੋਇਆ, ਤੁਸੀਂ ਆਮ ਹੀ ਸੱਦ ਲੈਂਦੇ ਹੋ। ਕਹਿੰਦਾ ਮੇਰਾ ਤਾਂ ਵੱਸ ਨਹੀਂ ਚੱਲਦਾ, ਜੇ ਮੇਰਾ ਵੱਸ ਚੱਲੇ ਮੈਂ ਤੁਹਾਨੂੰ ਐਤਵਾਰ ਨੂੰ ਵੀ ਸੱਦਿਆ ਕਰਾਂ। ਘਰੇ ਬੈਠੇ ਕਹਿੰਦਾ ਆਪਣੀਆਂ ਘਰ ਵਾਲੀਆਂ ਦੇ ਮੂੰਹ ਦੇਖੀ ਜਾਂਦੇ ਹੋ, ਇੱਥੇ ਆਇਆ ਕਰੋ, ਕਹਿੰਦਾ ਨੱਬੇ ਨੱਬੇ ਘੰਟੇ ਕੰਮ ਕਰਿਆ ਕਰੋ। ਜਿਹੜੀ ਇਹ ਮਾਨਸਿਕਤਾ ਹੈ ਨਾ ਕਾਰਪੋਰੇਟਾਂ ਦੀ, ਮਨੁੱਖਾਂ ਨੂੰ ਮਨੁੱਖ ਨਾ ਸਮਝਣ ਵਾਲੀ, ਮਸ਼ੀਨਾਂ ਸਮਝਣ ਵਾਲੀ, ਇਹਦੇ ਵਿਰੁੱਧ ਸਖਤੀ ਨਾਲ ਲੜਨ ਦੀ ਲੋੜ ਹੈ। ਸਾਡੇ ਦੇਸ਼ ਦੇ ਲੇਬਰ ਕਾਨੂੰਨ ਮਾੜਾ ਮੋਟਾ ਚੰਗਾ ਹੋ ਗਿਆ, ਇਹ ਆ ਗਿਆ, ਪਰ ਬਹੁਤੀ ਵਾਰੀ ਸਾਡੇ ਲੇਬਰ ਕਾਨੂੰਨ ਜਿਹੜੇ ਜਦੋਂ ਇਹ ਵੱਡੀਆਂ ਕੰਪਨੀਆਂ ਦੇ ਸਵਾਲ ਆਉਂਦੇ ਆ, ਇਹ ਬਹੁਤੀ ਵਾਰ ਉਸ ਤਰ੍ਹਾਂ ਨਾਲ ਲੋਕਾਂ ਦਾ ਪੱਖ ਨਹੀਂ ਪੂਰਦੇ ਜਿਵੇਂ ਪੂਰਨਾ ਚਾਹੀਦਾ। ਅਗਲੀ ਗੱਲ ਦੋਸਤੋ ਪੰਜਾਬ ਸਰਕਾਰ ਨਾਲ ਸੰਬੰਧਿਤ ਹੈ। ਜਿਹੜਾ ਸ਼ੰਭੂ ਤੇ ਖਨੌਰੀ ਬਾਰਡਰਾਂ ਦੇ ਉੱਤੇ ਮੋਰਚੇ ਲੱਗੇ, ਉਹਨੂੰ ਧੱਕੇ ਨਾਲ ਪੰਜਾਬ ਸਰਕਾਰ ਨੇ ਉਖਾੜਿਆ, ਕੇਂਦਰ ਪਰਾਂ ਲੰਘ ਗਿਆ, ਗੱਲਬਾਤ ਹੋਈ ਹੈ ਕੇਂਦਰ ਨਾਲ, ਉਸੇ ਦਿਨ ਉਹ ਬੰਦੇ ਆਉਂਦੇ ਹੋਏ ਚੱਕ ਲਏ ਪੰਜਾਬ ਸਰਕਾਰ ਨੇ। ਜਾਣੀ ਅਮਿਤ ਸ਼ਾਹ ਨੂੰ ਓਡਾ ਵੱਡਾ ਕੰਮ ਕਰਨ ਦੀ ਲੋੜ ਨਹੀਂ ਪਈ ਜਿਹੜਾ ਭਗਵੰਤ ਮਾਨ ਦੀ ਸਰਕਾਰ ਨੇ ਉਹਦੇ ਬਿਹਾਫ ਤੇ ਕਰਤਾ ਕਰਤਾ। ਉਹ ਇੱਕ ਧੱਕੇਸ਼ਾਹੀ ਆ ਗਈ ਵੀ ਇਹ ਗੁੰਡਾਗਰਦੀ ਕਰਦੇ ਆ, ਇਹ ਇਹਨਾਂ 'ਚ ਜਮਹੂਰੀਅਤ ਨਾਂ ਦੀ ਕੋਈ ਚੀਜ਼ ਨਹੀਂ। ਅਗਲੀ ਗੱਲ ਉਦੋਂ ਮਾੜੀ ਵੀ ਜਿਹੜੇ ਕਿਸਾਨ ਸੀ ਉੱਥੇ, ਉਹਨਾਂ ਦੀਆਂ ਟਰਾਲੀਆਂ, ਟਰਾਲੀਆਂ 'ਚ ਪਏ ਸਮਾਨ, ਫਰਿੱਜਾਂ ਤੇ ਬਾਕੀ ਜਿਹੜੀ ਚੀਜ਼ਾਂ ਸੀ ਉਹ ਚੋਰੀ ਕਰ ਲਈਆਂ। ਚੋਰੀ ਹੋਈਆਂ ਹੋਈਆਂ ਰੌਲਾ ਪੈਂਦਾ ਰਿਹਾ ਉਹਦਾ, ਤੇ ਪਤਾ ਲੱਗਿਆ ਵੀ ਜਿਹੜਾ ਘਨੌਰ ਦਾ ਐਮ ਐਲ ਏ ਆ ਉਹਦੇ ਕਿਸੇ ਰਿਸ਼ਤੇਦਾਰ ਦੇ ਘਰੇ ਟਰਾਲੀਆਂ ਖੜੀਆਂ ਨੇ। ਉਹਨਾਂ ਦੀਆਂ ਫੋਟੋਆਂ ਲੋਕਾਂ ਨੇ ਦੇਖੀਆਂ, ਵੀਡੀਓਜ਼ ਦੇਖੀਆਂ, ਉਹ ਕੁਛ ਬਰਾਮਦ ਕੀਤੀਆਂ। ਫੇਰ ਪਤਾ ਲੱਗਿਆ ਵੀ ਨਾਭੇ ਦੀ ਜਿਹੜੀ ਉੱਥੋਂ ਦੀ ਕੌਂਸਲ ਦੀ ਪ੍ਰਧਾਨ ਹੈ ਉਹਦੇ ਘਰ ਵਾਲੇ ਦੀ ਵਰਕਸ਼ਾਪ 'ਚ ਖੜੀਆਂ ਨੇ ਕੁਛ ਟਰਾਲੀਆਂ ਜਾਂ ਕੁਛ ਸਮਾਨ। ਉਦੋਂ ਰੌਲਾ ਪੈਂਦਾ ਰਿਹਾ, ਡੀਐਸਪੀ ਨਾਲ ਤੂੰ ਤੂੰ ਮੈਂ ਵੀ ਹੋਈ ਤੇ ਬਹੁਤ ਬੁਰਾ ਹਾਲ ਹੋਇਆ। ਉਦੋਂ ਬਾਅਦ ਉਹ ਪਤਾ ਉਹ ਕੁਛ ਬਰਾਮਦ ਹੋ ਗਈਆਂ। ਹੁਣ ਪਤਾ ਲੱਗਿਆ ਵੀ ਜਿਹੜਾ ਈਓ ਹੈ ਉੱਥੋਂ ਦਾ ਨਾਭੇ ਦਾ, ਨਾਭੇ ਦੇ ਈਓ ਦੀ ਜਿਹੜੀ ਕੋਠੀ ਹੈ ਸਰਕਾਰੀ, ਉਹਦੇ ਵਿੱਚ ਥੱਲੇ ਦੱਬਿਆ ਹੋਇਆ ਜ਼ਮੀਨ 'ਚ, ਜ਼ਮੀਨ 'ਚ ਪੱਟ ਕੇ ਦੱਬਤਾ। ਕੀ ਸਰਕਾਰ ਚੋਰੀਆਂ ਵੀ ਕਰਨ ਲੱਗ ਗਈ?
ਵੈਸੇ ਸੱਚੀ ਗੱਲ, ਭਗਵੰਤ ਮਾਨ ਨੂੰ ਮੋਰਲੀ ਕੋਈ ਅਧਿਕਾਰ ਨਹੀਂ ਰਿਹਾ ਹੈਗਾ ਵੀ ਉਹ ਮੁੱਖ ਮੰਤਰੀ ਰਹੇ। ਰੋਜ਼ਾਨਾ ਫਾਇਰਿੰਗ ਦੀਆਂ ਘਟਨਾਵਾਂ ਹੋ ਰਹੀਆਂ ਨੇ, ਕੋਈ ਦਿਨ ਨਹੀਂ ਜਾਂਦਾ ਜਿੱਦਣ ਕੋਈ ਨਾ ਕੋਈ ਕਤਲ ਜਾਂ ਕੋਈ ਕਿਸੇ ਨੂੰ ਹਥਿਆਰਾਂ ਨਾਲ ਜ਼ਖਮੀ ਨਾ ਕੀਤਾ ਹੋਵੇ। ਸਧਾਰਨ ਡਾਂਗ ਸੋਟੇ ਦੀ ਲੜਾਈ ਨਹੀਂ, ਹਥਿਆਰ ਜਿਹੜੇ ਫਾਇਰ ਆਰਮਸ ਹੈ ਉਹਨਾਂ ਦੇ ਨਾਲ ਹੋ ਰਹੇ ਹੈ। ਬਹੁਤ ਹੀ ਮਾੜੀ ਦਸ਼ਾ ਹੈ ਪੰਜਾਬ ਦੀ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਲਾਸਟ, ਕਿ ਜਿਹੜਾ ਆਪਣਾ ਉੱਥੋਂ ਦੇ ਬਿਹਾਰ ਦੇ ਵਿੱਚ ਇੱਕ ਐਡੀਸ਼ਨਲ ਡਿਸਟ੍ਰਿਕਟ ਜੱਜ ਬ੍ਰਜੇਸ਼ ਕੁਮਾਰ ਸਿੰਘ ਜੀ ਹੈ, ਉਹਨਾਂ ਨੇ ਇੱਕ ਕੇਸ ਦੇ ਵਿੱਚ ਪਹਿਲਾਂ ਸਜ਼ਾ ਸੁਣਾਈ ਕਿਸੇ ਬੰਦੇ ਨੂੰ, ਉਹਦੀ ਉਹ ਲਾਗੂ ਨਹੀਂ ਹੋਈ ਕਿਉਂਕਿ ਪੁਲਿਸ ਦੀ ਗੱਡੀ ਨਾਲ ਇੱਕ ਐਕਸੀਡੈਂਟ ਕਿਸੇ ਹੋ ਕੇ ਕੋਈ ਬੰਦਾ ਮਰ ਗਿਆ ਸੀ, ਉਹਦੇ ਮੁੰਡੇ ਨੇ ਮੁਆਵਜ਼ਾ ਮੰਗਿਆ ਸੀਗਾ। ਉਹਨਾਂ ਆਰਡਰਾਂ ਦੀ ਤਾਮੀਲ ਨਹੀਂ ਹੋਈ ਤੇ ਉਹਨੇ ਜਿਹੜਾ ਉੱਥੋਂ ਦਾ ਡੀਸੀ ਹੈ ਤੇ ਐਸਐਸਪੀ ਹੈ ਉਹਨਾਂ ਦੇ ਵਿਰੁੱਧ ਕੰਟੈਂਪਟ ਪ੍ਰੋਸੀਡਿੰਗ ਸ਼ੁਰੂ ਕਰਤੀਆਂ। ਇੱਕ ਛੋਟਾ ਜੱਜ, ਛੋਟਾ ਵੱਡਾ ਤਾਂ ਕਾਹਦਾ, ਉਹਦੀ ਉਹਦਾ ਉਹਦੀ ਅਧਿਕਾਰ ਖੇਤਰ 'ਚ ਉਹੀ ਪੈਂਦਾ, ਉਹ ਉਸੇ ਨਹੀਂ ਕਰਨਾ ਸੀ ਕੰਮ, ਐਡੀਸ਼ਨਲ ਡਿਸਟ੍ਰਿਕਟ ਜੱਜ ਬ੍ਰਜੇਸ਼ ਕੁਮਾਰ ਸਿੰਘ। ਤੇ ਉਹ ਕੇਸ ਅਜੇ ਚੱਲਦਾ ਹੀ ਹੈ, ਅਜੇ ਵਿਚਾਲੇ ਹੈ, ਐਨ ਸਿਰੇ ਲੱਗਣ ਵਾਲਾ ਹੈ, ਬਸ ਫੈਸਲਾ ਹੋਣ ਵਾਲਾ ਹੈ ਫਾਈਨਲ। ਉਹਦੇ ਤੋਂ ਖੋਹ ਕੇ ਕਿਸੇ ਹੋਰ ਜੱਜ ਨੂੰ ਦੇਤਾ ਪ੍ਰਿੰਸੀਪਲ ਡਿਸਟ੍ਰਿਕਟ ਜੱਜ ਨੇ ਕੇਸ। ਉਹਦਾ ਓਪਨਲੀ ਬਿਆਨ ਹੈ, ਨੰਬਰ ਇੱਕ ਕਿ ਇਹ ਇਨਸਾਫ ਦੇ ਨਾਲ ਧੋਖਾਧੜੀ ਹੈ, ਨੰਬਰ ਦੋ ਕਿ ਇਸ ਨਾਲ ਉਸ ਪ੍ਰਿੰਸੀਪਲ ਡਿਸਟ੍ਰਿਕਟ ਜੱਜ ਨੇ ਡੀਸੀ ਤੇ ਐਸਪੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ, ਨੰਬਰ ਤਿੰਨ ਕਿ ਇਸ ਨਾਲ ਸਮੁੱਚੀ ਜੁਡੀਸ਼ਰੀ ਦਾ ਜਲੂਸ ਨਿਕਲਦਾ ਹੈ ਲੋਕਾਂ ਦੇ ਵਿੱਚ। ਬਹੁਤ ਸਖਤ ਹੈ। ਤੇ ਕੱਲ੍ਹ ਸੁਪਰੀਮ ਕੋਰਟ ਨੇ ਕਿਹਾ ਵੀ ਸਾਡੀ ਤੁਸੀਂ ਆਲੋਚਨਾ ਤਾਂ ਕਰ ਦਿਆ ਕਰੋ ਪਰ ਵਿਅਕਤੀਗਤ ਨਾ ਕਿਹਾ ਕਰੋ ਮਤਲਬ। ਸੋ ਹੁਣ ਅਸੀਂ ਵਿਅਕਤੀਗਤ ਨਹੀਂ ਕਹਿ ਰਹੇ, ਆਲੋਚਨਾ ਮੈਂ ਨਹੀਂ ਕਰ ਰਿਹਾ। ਜਿਹੜਾ ਕੱਲ੍ਹ ਮਾਨਯੋਗ ਚੀਫ ਜਸਟਿਸ ਸਾਹਿਬ ਦਾ ਫੈਸਲਾ ਸੀਗਾ ਵਾਤਾਵਰਨ ਬਾਰੇ ਵੀ ਉਹਦੀ ਮਨਜ਼ੂਰੀ ਲੈਣ ਦੀ ਤੋਂ ਪਹਿਲਾਂ ਵੀ ਪ੍ਰੋਜੈਕਟ ਸ਼ੁਰੂ ਹੋ ਜਾਣ, ਕੋਈ ਗੱਲ ਨਹੀਂ, ਬਾਅਦ ਚ ਦੇ ਦਿਆਂਗੇ ਮਨਜ਼ੂਰੀ, ਤੇ ਉਹ ਫੈਸਲੇ ਦੀ ਉਹ ਆਪ ਕਹਿੰਦੇ ਆ ਵੀ ਮੇਰੇ ਨਾਲ ਦਾ ਜੱਜ ਜਿਹੜਾ ਤੀਜਾ ਜੱਜ ਉਹਦੀ ਉਹਨੂੰ ਕ੍ਰਿਟੀਸਾਈਜ਼ ਕਰ ਰਿਹਾ ਹੈ। ਸੋ ਜੇ ਜੱਜ ਜੱਜ ਦੀ ਤਰ੍ਹਾਂ ਫੈਸਲੇ ਨਾ ਕਰਨਗੇ ਤਾਂ ਉਹ ਕ੍ਰਿਟੀਸਾਈਜ਼ ਹੋਣੇ ਹੀ ਹੋਣੇ ਹੈ। ਅੱਜ ਦੀ ਗੱਲ ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।